ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਅੱਜ ਆਪਾਂ ਟੌਪਿਕਸ ਦੇ ਵਿੱਚੋਂ ਇੱਕ ਟੌਪਿਕ ਚੱਕਿਆ ਬੈਲਟ ਨੰਬਰ ਦਾ। ਤੁਸੀਂ ਹੁਣ ਮਤਲਬ ਵੈਰੀਫਿਕੇਸ਼ਨਾਂ ਕਰਵਾ ਰਹੇ ਹੋ, ਠੀਕ ਹੈ, ਮੈਡੀਕਲ ਤੁਹਾਡੇ ਹੋ ਰਹੇ ਨੇ, ਠੀਕ ਹੈ, ਡਾਕੂਮੈਂਟ ਸਬਮਿਟ ਹੋ ਗਏ ਨੇ ਔਰ ਕਈਆਂ ਦਾ ਜਿਹੜਾ ਪ੍ਰੋਸੈਸ ਅਜੇ ਬਿਲਕੁਲ ਵੀ ਨਹੀਂ ਚੱਲਿਆ। ਕੋਈ ਗੱਲ ਨਹੀਂ, ਮੈਂ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਹਰੇਕ ਜ਼ਿਲ੍ਹੇ ਦਾ ਆਪੋ ਆਪਣਾ ਸਿਸਟਮ ਹੁੰਦਾ। ਤੁਹਾਡਾ ਜਿਹੜਾ ਸਿਸਟਮ ਆ, ਤੁਹਾਡਾ ਜਿਹੜਾ SSP ਆ ਜਾਂ ਤੁਹਾਡਾ CP ਆ, ਠੀਕ ਹੈ, ਜਾਂ ਤੁਹਾਡੇ ਬਟਾਲੀਅਨ ਵਾਲੇ ਆ, ਤਾਂ ਉਹਨਾਂ ਨੇ ਉੱਪਰੋਂ ਆਦੇਸ਼ ਦੇਣੇ, ਨੀਚੇ ਵਾਲੀਆਂ ਟੀਮਾਂ ਨੇ ਫਿਰ ਕੰਮ ਕਰਨਾ, ਠੀਕ ਹੈ ਜੀ। ਹੋ ਸਕਦਾ ਤੁਹਾਡਾ ਕੰਮ ਇੱਕ ਦਿਨ ਸ਼ੁਰੂ ਹੋ ਜਾਵੇ, ਠੀਕ ਹੈ। ਔਰ ਕਈ ਜ਼ਿਲ੍ਹਿਆਂ ਨੇ ਤਾਂ ਜਿਹੜਾ ਕੰਮ ਕੰਪਲੀਟ ਕਰ ਵੀ ਲਿਆ, ਕਈਆਂ ਦਾ ਅੰਡਰ ਪ੍ਰੋਸੈਸ ਆ ਔਰ ਕਈਆਂ ਦੀ ਹਜੇ ਬਿਗਨਿੰਗ ਵੀ ਨਹੀਂ ਹੋਈ, ਠੀਕ ਆ। ਤੇ ਉਮੀਦ ਇਹੀ ਆ ਕਿ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਤੇ ਉਹ ਵੀ ਆਪਣਾ ਕੰਮ ਛੇਤੀ ਸ਼ੁਰੂ ਕਰ ਦੇਣਗੇ, ਤਾਂ ਕਿ ਜਿਹੜਾ ਤੁਹਾਡਾ ਪ੍ਰੋਸੈਸ ਆ ਉਹ ਸਾਰਿਆਂ ਦਾ ਮਤਲਬ ਕੰਪਲੀਟ ਹੋ ਕੇ ਜਲਦੀ ਜਲਦੀ ਤੁਹਾਨੂੰ ਜਿਹੜੇ ਜੁਆਇਨਿੰਗ ਲੈਟਰਸ ਤੋਂ ਉਹ ਮਿਲ ਜਾਣ, ਠੀਕ ਆ। ਤੇ ਇੱਕ ਸਟੂਡੈਂਟ ਨੇ ਮੈਨੂੰ ਪੁੱਛਿਆ ਸੀ, ਕਹਿੰਦੇ ਨਾ ਵੀ YouTube ਤੇ ਸ਼ਾਇਦ ਪੁੱਛਿਆ ਸੀ, ਹੁਣ ਮੈਨੂੰ ਯਾਦ ਨਹੀਂ ਆ ਰਿਹਾ, WhatsApp ਤੇ ਪੁੱਛਿਆ ਸੀ ਕਿ YouTube ਤੇ, ਕਿ ਜਦੋਂ ਅਸੀਂ ਪੁਲਿਸ ਵੈਰੀਫਿਕੇਸ਼ਨ ਕਰਾਉਣ ਗਏ ਸੀ ਤਾਂ ਉੱਥੇ ਜਿਹੜੇ ਅਫਸਰ ਬੈਠੇ ਸੀਗੇ, ਮੁਲਾਜ਼ਮ ਬੈਠੇ ਸੀ, ਤਾਂ ਉਹ ਸਾਨੂੰ ਪੁੱਛ ਰਹੇ ਸੀ ਵੀ ਤੁਹਾਡਾ ਬੈਲਟ ਨੰਬਰ ਕੀ ਆ। ਤਾਂ ਬੈਲਟ ਨੰਬਰ ਤੁਹਾਨੂੰ ਪਤਾ ਹੀ ਨਹੀਂ ਕਿ ਮੈਂ ਅਕਸਰ ਕਈ ਵਾਰੀ ਗੱਲ ਕਰਦਾ ਵੀ ਹੁੰਨਾ ਵੈਸੇ, ਕਿ ਤੁਹਾਡੇ ਦਿਮਾਗ ਦੇ ਵਿੱਚ ਜੇਕਰ ਹੋਵੇ ਤਾਂ, ਜੇਕਰ ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖਦੇ ਹੋ ਪੂਰੇ ਧਿਆਨ ਨਾਲ, ਜੇਕਰ ਤੁਸੀਂ ਵੀਡੀਓ ਪੂਰੀ ਧਿਆਨ ਨਾਲ ਚੰਗੀ ਤਰ੍ਹਾਂ ਪੂਰੀ ਦੇਖਦੇ ਹੋ ਤਾਂ ਹੋ ਸਕਦਾ ਤੁਹਾਨੂੰ ਕੁਛ ਯਾਦ ਹੋਵੇ ਕਿ ਮੈਂ ਬੈਲਟ ਨੰਬਰ ਦੀ ਅਕਸਰ ਗੱਲ ਕਰਦਾ ਹੁੰਦਾ, ਠੀਕ ਹੈ। ਕਿਸੇ ਮਤਲਬ ਇੱਕ ਅੱਧੀ ਵੀਡੀਓ 'ਚ ਕੀਤੀ ਹੋਊਗੀ ਮੈਂ ਗੱਲ, ਮੈਨੂੰ ਯਾਦ ਹੈ। ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਤੁਹਾਨੂੰ ਉੱਥੇ ਬੈਲਟ ਨੰਬਰ ਪੁੱਛਿਆ ਤੇ ਤੁਹਾਨੂੰ ਪਤਾ ਹੀ ਨਹੀਂ ਬੈਲਟ ਨੰਬਰ ਕੀ ਹੁੰਦਾ, ਠੀਕ ਹੈ। ਤੁਹਾਨੂੰ ਪਤਾ ਵੀ ਕਿੱਥੋਂ ਹੋਵੇ, ਕਿਉਂਕਿ ਤੁਹਾਨੂੰ ਹਜੇ ਨੌਲੇਜ ਹੀ ਹੈ ਨਹੀਂ ਬੈਲਟ ਨੰਬਰ ਦੀ ਵੀ ਬੈਲਟ ਨੰਬਰ ਹੁੰਦਾ ਕੀ ਆ, ਠੀਕ ਆ। ਤੇ ਵੀਡੀਓ ਸਾਰੀ ਦੇਖੋ, ਠੀਕ ਆ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਬੈਲਟ ਨੰਬਰ ਜਿਹੜਾ ਉੱਥੇ ਤੁਹਾਨੂੰ ਪੁੱਛਿਆ, ਮੈਨੂੰ ਨਹੀਂ ਪਤਾ ਸਾਰਿਆਂ ਨੂੰ ਪੁੱਛੀ ਇਹ ਚੀਜ਼ ਜਾਂ ਕੋਈ ਵਿਰਲਾ ਜ਼ਿਲ੍ਹਾ, ਠੀਕ ਆ, ਜਿੱਥੇ ਇਹ ਚੀਜ਼ ਪੁੱਛੀ ਗਈ ਹੈ ਵੀ ਤੁਹਾਡਾ ਬੈਲਟ ਨੰਬਰ ਕੀ ਆ, ਠੀਕ ਆ। ਤੁਹਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਹੈ ਨਾ, ਮਤਲਬ ਉਸ ਸਮੇਂ ਦੌਰਾਨ ਇਹ ਚੀਜ਼ ਪੁੱਛੀ ਗਈ ਵੀ ਤੁਹਾਡਾ ਬੈਲਟ ਨੰਬਰ ਕੀ ਆ, ਠੀਕ ਹੈ। ਤੇ ਚਲੋ ਫਿਰ ਬਣੇ ਰਹੋ ਸਾਰੀ ਵੀਡੀਓ 'ਚ। ਜੇਕਰ ਤੁਹਾਨੂੰ ਮਤਲਬ ਇਹ ਚੀਜ਼ ਦਾ ਪਤਾ ਤਾਂ ਠੀਕ ਆ, ਵੈਲ ਐਂਡ ਗੁੱਡ ਆ। ਜੇਕਰ ਨਹੀਂ ਪਤਾ ਬੈਲਟ ਨੰਬਰ ਦਾ ਤਾਂ ਫਿਰ ਬਣੇ ਰਹੋ, ਸਾਰੀ ਵੀਡੀਓ ਦੇਖਿਓ ਤਾਂ ਕਿ ਤੁਹਾਡਾ ਬੈਲਟ ਨੰਬਰ ਰਿਲੇਟਡ ਕੋਈ ਜਿਹੜਾ ਡਾਊਟ ਆ ਉਹ ਮਤਲਬ ਕਿ ਹੁਣੇ ਹੀ ਦੂਰ ਹੋ ਜਾਵੇ, ਤੇ ਜਦੋਂ ਤੁਹਾਨੂੰ ਮਤਲਬ ਇਹ ਚੀਜ਼ ਪ੍ਰਾਪਤ ਹੋਣੀ ਹੈ, ਮਿਲਣੀ ਆ, ਠੀਕ ਆ, ਤੇ ਉਦੋਂ ਤੁਹਾਨੂੰ ਮਤਲਬ ਇਦਾਂ ਲੱਗੇ ਵੀ ਹਾਂ, ਇਹ ਚੀਜ਼ ਸਾਨੂੰ ਆਲਰੇਡੀ ਪਤਾ, ਠੀਕ ਆ। ਤੇ ਨਵੇਂ ਹੋ ਤਾਂ ਫਿਰ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਵੀਡੀਓ ਲਾਈਕ ਕਰ ਦਿਓ ਤੇ ਆਪਣੇ ਜਿਹੜੇ ਪਿਆਰੇ ਪਿਆਰੇ ਕਮੈਂਟਸ ਜ਼ਰੂਰ ਰੱਖ ਕੇ ਜਾਓ ਕਿ ਹਾਂਜੀ ਵੀ ਸੈਟੀਸਫੈਕਸ਼ਨ ਮਿਲ ਗਈ ਹੈ ਜੀ ਟੌਪਿਕ ਦੀ, ਜਿਹੜਾ ਟੌਪਿਕ ਅਸੀਂ ਪੁੱਛਿਆ, ਜਾਂ ਮਤਲਬ ਜਿਹਨੇ ਪੁੱਛਿਆ ਉਹਨੂੰ ਤਾਂ ਚਲੋ ਮਿਲਣੀ ਮਿਲਣੀ ਆ, ਜੇ ਬਾਕੀਆਂ ਦਾ ਵੀ ਮਤਲਬ ਇਦਾਂ ਸੀਗਾ ਵੀ ਬੈਲਟ ਨੰਬਰ ਹੁੰਦਾ ਕੀ ਹੈ, ਤੇ ਫਿਰ ਉਹਨਾਂ ਨੂੰ ਵੀ ਜਿਹੜੀ ਇਨਫੋਰਮੇਸ਼ਨ ਮਿਲ ਜਾਣੀ ਹੈ, ਤਾਂ ਉਹਨਾਂ ਦੀ ਵੀ ਮਤਲਬ ਜਿਹੜੀ ਪ੍ਰੋਬਲਮ ਸੋਲਵ ਹੋ ਜੂਗੀ, ਹੈ ਨਾ, ਵੀ ਉਹਨਾਂ ਨੂੰ ਨੌਲੇਜ ਮਿਲ ਗਈ ਜਦੋਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਹੁਣ ਦੇਖੋ ਕਿ district cadre plus armed cadre, ਠੀਕ ਹੈ, ਤੁਹਾਡੇ ਦੋ ਕੇਡਰ ਨੇ। ਤੁਹਾਨੂੰ ਜ਼ਿਲ੍ਹਾ ਮਿਲਿਆ, ਜ਼ਿਲ੍ਹਾ ਮਿਲਿਆ ਨਾ ਤੁਹਾਨੂੰ, ਵੀ ਮੁਕਤਸਰ ਵਾਲੇ ਨੂੰ ਫਰੀਦਕੋਟ ਮਿਲ ਗਿਆ ਜੀ, ਫਰੀਦਕੋਟ ਵਾਲੇ ਨੂੰ ਮੋਗਾ ਮਿਲ ਗਿਆ, ਮੋਗੇ ਵਾਲੇ ਨੂੰ ਫਿਰੋਜ਼ਪੁਰ ਮਿਲਿਆ ਹੋਊਗਾ, ਫਿਰੋਜ਼ਪੁਰ ਵਾਲੇ ਨੂੰ ਮੁਕਤਸਰ ਮਿਲ ਗਿਆ। ਮਤਲਬ ਇਦਾਂ ਤੁਹਾਨੂੰ ਜ਼ਿਲ੍ਹੇ ਮਿਲ ਗਏ, ਹੋਮ ਡਿਸਟ੍ਰਿਕਟ ਕਿਸੇ ਨੂੰ ਨਹੀਂ ਮਿਲਿਆ। ਕਈ ਸਟੂਡੈਂਟ ਮੈਨੂੰ ਇਹ ਚੀਜ਼ ਪੁੱਛ ਰਹੇ ਸੀ ਕਿ ਹੋਮ ਡਿਸਟ੍ਰਿਕਟ ਮਿਲ ਰਹੇ ਨੇ, ਤਾਂ ਨਹੀਂ, ਹੋਮ ਡਿਸਟ੍ਰਿਕਟ ਨਹੀਂ ਕਿਸੇ ਨੂੰ ਵੀ ਮਿਲਿਆ। ਸਾਰਿਆਂ ਨੂੰ ਜਿਹੜੇ ਜ਼ਿਲ੍ਹੇ ਹੈਗੇ ਆ ਉਹ ਨਾਲ ਦੇ ਜ਼ਿਲ੍ਹੇ ਮਿਲੇ ਆ, ਬਟ ਹੋਮ ਡਿਸਟ੍ਰਿਕਟ ਨਹੀਂ ਮਿਲਿਆ। ਤਾਂ ਹੁਣ ਜਿਹੜੇ ਜ਼ਿਲ੍ਹੇ ਵਿੱਚ ਤੁਹਾਡੀ ਸਿਲੈਕਸ਼ਨ ਹੋਈ ਆ, ਤੁਸੀਂ ਡਾਕੂਮੈਂਟ ਜਮ੍ਹਾਂ ਕਰਾਏ ਆ, ਠੀਕ ਹੈ, ਜਾਂ ਜਿਹੜਾ ਜ਼ਿਲ੍ਹਾ ਤੁਹਾਨੂੰ ਅਲਾਟ ਹੋਇਆ ਸਿੱਧੀ ਭਾਸ਼ਾ ਦੇ ਵਿੱਚ, ਤੁਸੀਂ ਕਰਮਚਾਰੀ ਉਹ ਜ਼ਿਲ੍ਹੇ ਦੇ ਆ, ਠੀਕ ਹੈ ਜੀ। ਪਲੱਸ ਆਰਮਡ ਕੇਡਰ ਦੀ ਵੀ ਗੱਲ ਕਰ ਲੈਂਦੇ ਆਪਾਂ ਨਾਲ ਨਾਲ, ਠੀਕ ਆ, ਦੋਵੇਂ ਕੇਡਰਾਂ ਦੀ ਗੱਲ ਕਰਾਂਗੇ। ਤੁਸੀਂ ਸਪੋਜ਼ ਕਰੋ ਤੁਸੀਂ 75 ਬਟਾਲੀਅਨ ਦੇ ਵਿੱਚ ਤੁਸੀਂ ਭਰਤੀ ਹੋ ਗਏ ਆ, ਤੁਹਾਨੂੰ 75 ਬਟਾਲੀਅਨ ਮਿਲ ਗਈ। 75 ਬਟਾਲੀਅਨ ਦੇ ਵਿੱਚ ਤੁਹਾਡੇ ਡਾਕੂਮੈਂਟ ਜਮ੍ਹਾਂ ਹੋ ਗਏ, ਤਾਂ ਇੱਕ ਬੰਦਾ ਹੈਗਾ ਜਿਹਦੇ 80 ਬਟਾਲੀਅਨ 'ਚ ਹੋਏ ਆ, ਉਹ ਵੀ ਜਲੰਧਰ ਦਾ ਹੀ ਹੈ, ਮਤਲਬ ਜਲੰਧਰ ਹੀ ਪੋਸਟਿੰਗ ਹੈ ਨਾ। 75 ਹੋ ਗਈ, 80 ਹੋ ਗਈ, 7 ਹੋ ਗਈ, 27 ਹੋ ਗਈ, ਤਾਂ ਤੁਸੀਂ ਕਹੋਗੇ ਫਿਰ ਮਤਲਬ ਕਿ ਵੀ ਤਾਂ ਸਾਰੇ ਜਲੰਧਰ ਦੇ, ਮਤਲਬ ਜਲੰਧਰ ਪੋਸਟਿੰਗ ਇਹਨਾਂ ਦੀ, ਤੇ ਫਿਰ ਇਹ 7, 27, 75, ਮਤਲਬ ਇਹ 80 ਦਾ ਕੀ ਮਤਲਬ ਆ? ਠੀਕ ਆ। ਹੁਣ ਜਿਹੜੇ ਜਲੰਧਰ ਆ, ਜਲੰਧਰ ਰੂਰਲ ਵੀ ਆ ਔਰ ਜਲੰਧਰ ਸੀਪੀ ਵੀ ਆ, ਲੁਧਿਆਣਾ ਰੂਰਲ ਆ, ਲੁਧਿਆਣਾ ਸੀਪੀ ਆ, ਤੇ ਇਹਨਾਂ ਦਾ ਮਤਲਬ ਕਿ ਜਿਹੜਾ ਫੰਡਾ ਹੈ ਵੀ ਕੀ ਆ, ਠੀਕ ਆ। ਹੁਣ ਆਪਾਂ ਗੱਲ ਜਿਹੜੀ ਸਟਾਰਟਿੰਗ ਦੇ ਵਿੱਚ ਮੁੱਦਾ ਚੱਕਿਆ ਸੀਗਾ ਵੀ ਆਪਣਾ ਜਿਹੜਾ ਕੁਐਸਚਨ ਸੀਗਾ ਉਹ ਸੀ ਬੈਲਟ ਨੰਬਰ ਦਾ, ਠੀਕ ਹੈ ਜੀ। ਬੈਲਟ ਨੰਬਰ ਤੋਂ ਹੀ ਤੁਹਾਡੀ ਇਨ ਫਿਊਚਰ ਪਛਾਣ ਹੋਣੀ ਆ, ਠੀਕ ਆ, ਤੁਹਾਡਾ ਨਾਮ ਤੇ ਤੁਹਾਡਾ ਬੈਲਟ ਨੰਬਰ। ਜਿਹੜਾ ਬੈਲਟ ਨੰਬਰ ਹੁੰਦਾ ਨਾ ਆਪਣਾ, ਜਿੱਦਾਂ ਕਿ ਤੁਹਾਡਾ ਫੋਨ ਨੰਬਰ ਆ, ਕਿ ਤੁਹਾਨੂੰ ਫੋਨ ਲਾਇਆ, ਸਪੋਜ਼ ਕਰੋ ਜਿੱਦਾਂ ਮੇਰਾ ਨੰਬਰ ਆ, ਹਨਾ, ਵੀ ਤੁਸੀਂ ਮੈਨੂੰ ਮੈਸੇਜ ਕੀਤਾ ਤਾਂ ਉਹ ਮੈਸੇਜ ਮੈਨੂੰ ਹੀ ਆਉਣਾ, ਜਾਂ ਤੁਸੀਂ ਮੇਰੇ ਨੰਬਰ ਤੇ ਮੈਸੇਜ, ਮਤਲਬ ਮੈਨੂੰ ਫੋਨ ਕਰਦੇ ਹੋ ਤਾਂ ਫੋਨ ਮੈਨੂੰ ਹੀ ਆਊਗਾ ਨਾ, ਕਿਉਂਕਿ ਉਹ ਇੱਕ ਨੰਬਰ ਹੀ ਆ ਇੰਡੀਆ ਦੇ ਵਿੱਚ, ਹਨਾ। ਕੋਈ ਅਦਰ ਕੰਟਰੀਜ਼ ਦੇ ਵਿੱਚ ਮਤਲਬ ਨੰਬਰ ਹੋ ਸਕਦਾ ਉਹ, ਕਿਉਂਕਿ ਜਿੱਦਾਂ ਮਤਲਬ ਕੰਟਰੀ ਕੋਡ ਅਲੱਗ ਲਾ ਕੇ ਤਾਂ ਨੰਬਰ ਸੇਮ ਹੋ ਸਕਦਾ, ਠੀਕ ਆ। ਬਟ ਜੇ ਇੰਡੀਆ ਦੇ ਵਿੱਚ ਕੋਈ ਬੰਦਾ, ਠੀਕ ਹੈ, ਕੋਈ ਪਰਟੀਕੂਲਰ ਬੰਦਾ ਕੋਈ ਸਿਮ ਯੂਜ਼ ਕਰ ਰਿਹਾ, ਫੋਨ ਯੂਜ਼ ਕਰ ਰਿਹਾ, ਠੀਕ ਹੈ, ਜਾਂ ਪੰਜਾਬ ਦੀ ਮਤਲਬ ਜੇ ਕੋਈ ਮਤਲਬ ਪਰਸਨਲ ਨੰਬਰ ਆ, ਜਿਵੇਂ ਕਹਿ ਦਈਏ ਯੂਨੀਕ ਨੰਬਰ ਆ ਉਹ, ਤਾਂ ਉਹ ਤੁਹਾਡਾ ਹੁਣ ਤੁਹਾਡੇ ਨੰਬਰ ਤੇ ਤੁਹਾਨੂੰ ਹੀ ਫੋਨ ਆਊਗਾ ਨਾ, ਦੋ ਨੰਬਰ ਤਾਂ ਹੋ ਨਹੀਂ ਸਕਦੇ ਗੇ ਵੀ ਮਤਲਬ ਵੀ ਉਹੀ ਜਿੱਦਾਂ ਕਹਿ ਦਈਏ ਵੀ ਜਿਵੇਂ ਕੋਈ ਵੀ ਨੰਬਰ ਲਾ ਲਓ ਤੁਸੀਂ 1 2 3 4 5, ਵੀ ਉਹ ਇੱਕ ਬੰਦੇ ਦਾ ਨੰਬਰ ਆ, ਠੀਕ ਹੈ, ਫੋਨ ਨੰਬਰ ਆ। ਤੇ ਜੇ 1 2 3 4 5 ਡਾਇਲ ਕੀਤਾ ਤਾਂ ਉਹ ਤੁਹਾਨੂੰ ਹੀ ਲੱਗੂਗਾ ਫੋਨ, ਉਹ ਤੁਹਾਡੇ ਦੋਸਤ ਨੂੰ ਨਹੀਂ ਲੱਗਦਾ, ਠੀਕ ਆ। ਇਸੇ ਤਰ੍ਹਾਂ ਹੀ ਆਪਣਾ ਬੈਲਟ ਨੰਬਰ ਹੁੰਦਾ ਜ਼ਿਲ੍ਹੇ ਦੇ ਵਿੱਚ ਆ, ਤਾਂ ਇਸੇ ਤਰ੍ਹਾਂ ਹੀ ਆਪਣਾ ਬੈਲਟ ਨੰਬਰ ਹੁੰਦਾ ਜ਼ਿਲ੍ਹੇ ਕੇਡਰ ਤੇ ਆਰਮਡ ਕੇਡਰ ਦੇ ਵਿੱਚ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਉਲਝਾਈ ਜਾਂਦੇ, ਵੀ ਦੱਸੋ ਵੀ ਅੱਗੇ ਮਤਲਬ ਫੰਡਾ ਕੀ ਆ। ਜਦੋਂ ਆਪਣੀ ਜੁਆਇਨਿੰਗ ਹੋ ਜਾਂਦੀ ਹੈ ਨਾ, ਤਾਂ ਜੁਆਇਨਿੰਗ ਹੋਣ ਤੋਂ ਬਾਅਦ ਆਪਾਂ ਨੂੰ ਬੈਲਟ ਨੰਬਰ ਇਸ਼ੂ ਹੁੰਦਾ, ਠੀਕ ਆ। ਹੁਣ ਤੁਹਾਡੀ ਜੁਆਇਨਿੰਗ ਨਹੀਂ ਹੋਈਗੀ, ਤੁਹਾਡੇ ਕੋਲ ਬੈਲਟ ਨੰਬਰ ਹੈ ਨਹੀਂ, ਠੀਕ ਆ। ਤਾਂ ਜਿਵੇਂ ਕਹਿ ਦਈਏ ਤੁਹਾਨੂੰ ਇੱਕ ਕੋਡ ਨਹੀਂ ਮਿਲਿਆਗਾ, ਉਹ ਇੱਕ ਕੋਡ ਆ ਜਿਹਨੂੰ ਆਪਾਂ ਬੈਲਟ ਨੰਬਰ ਕਹਿੰਦੇ ਨੇ, ਉਹ ਆਪਣਾ ਕੋਡ ਆ। ਵੀ ਮੰਨ ਕੇ ਚੱਲੋ ਵੀ 100, ਮਤਲਬ 100 ਨੰਬਰ ਲਾ ਲਓ, ਹਨਾ। 100 ਨੰਬਰ ਜਿਹੜਾ ਬੈਲਟ ਨੰਬਰ ਆ, ਉਹ ਸਪੋਜ਼ ਕਰੋ ਵੀ ਕੋਈ ਮੇਰਾ ਨੰਬਰ ਲਾ ਲਓ, ਠੀਕ ਆ, ਵੀ PrincePreet Singh, ਬੈਲਟ ਨੰਬਰ 100, ਪਿੱਛੇ ਆਪਣੇ ਜ਼ਿਲ੍ਹੇ ਦਾ ਨਾਮ ਲੱਗਣਾ, ਠੀਕ ਆ, PrincePreet Singh, belt number 100, Jalandhar city. ਜੇਕਰ ਤੁਹਾਡਾ ਸੀਪੀ ਦਾ ਨੰਬਰ ਆ, ਤੁਹਾਡੇ ਪਿੱਛੇ ਜਲੰਧਰ ਸੀਪੀ ਲੱਗ ਜਾਊਗਾ। ਜੇਕਰ ਰੂਰਲ ਦਾ ਨੰਬਰ ਆ ਤਾਂ JAL bracket ਦੇ ਵਿੱਚ ਆਰ ਪੈ ਜਾਊਗਾ, ਰੂਰਲ। ਉਸੇ ਤਰ੍ਹਾਂ ਹੀ ਮੇਰਾ ਕਿਸੇ ਦੋਸਤ ਦਾ ਨੰਬਰ ਆ, ਸਪੋਜ਼ ਕਰੋ ਵੀ ਅਨਮੋਲਪ੍ਰੀਤ ਸਿੰਘ, ਠੀਕ ਆ, ਤਾਂ ਉਹਦਾ ਬੈਲਟ ਨੰਬਰ ਹੈਗਾ ਜੀ 105, ਠੀਕ ਹੈ ਜੀ। ਅਨਮੋਲਪ੍ਰੀਤ ਸਿੰਘ ਅਬਲੀਕ 105 ਅਬਲੀਕ ਜਲੰਧਰ ਸੀਪੀ, ਠੀਕ ਹੈ ਜੀ। ਹੁਣ ਸਪੋਜ਼ ਕਰੋ ਵੀ ਦੋ ਅਨਮੋਲਪ੍ਰੀਤ ਆ ਜਾਂ ਦੋ PrincePreet ਆ, ਠੀਕ ਆ। ਤਾਂ ਹੁਣ ਇੱਕ ਬੰਦਾ ਜਿਹਦੀ ਡਿਊਟੀ ਲਾਉਣੀ ਆ, ਠੀਕ ਆ, ਦੋਨਾਂ ਚੋਂ ਇੱਕ ਦੀ ਡਿਊਟੀ ਲੱਗਣੀ ਆ ਤੇ ਇੱਕ ਦੀ ਡਿਊਟੀ ਉਹਦੇ ਬੈਲਟ ਨੰਬਰ ਦੇ ਅਕੋਰਡਿੰਗ ਲੱਗਣੀ ਆ। ਸਪੋਜ਼ ਕਰੋ ਵੀ ਮੈਂ ਜਿੱਦਾਂ ਕਿਸੇ ਅਫਸਰ ਦੇ ਨਾਲ ਪੀਐਸਓ ਚੱਲਦਾ, ਗਨਮੈਨ ਚੱਲਦਾ, ਤਾਂ ਮੈਂ ਆਲਰੇਡੀ ਔਨ ਡਿਊਟੀ ਆ। ਜਿਹੜਾ ਹੋਰ PrincePreet ਆ, ਤਾਂ ਉਹਦਾ ਬੈਲਟ ਨੰਬਰ ਹੋਰ ਹੋਊਗਾ, ਸੇਮ ਨਹੀਂ ਹੋਊਗਾ। ਨਾਮ ਸੇਮ ਹੋ ਸਕਦੇ ਆ, ਜ਼ਿਲ੍ਹੇ ਦੇ ਵਿੱਚ ਤੁਹਾਨੂੰ ਨਾਮ ਸੇਮ ਮਿਲ ਜਾਣਗੇ, ਜਿੱਦਾਂ ਕਹਿ ਦਈਏ ਆਪਣਾ ਵੀ ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਹਨਾ, ਅਨਮੋਲਪ੍ਰੀਤ ਸਿੰਘ, ਅਨਮੋਲਪ੍ਰੀਤ ਸਿੰਘ, ਅਨਮੋਲਪ੍ਰੀਤ ਸਿੰਘ, ਜਿੱਦਾਂ ਜਾਂ ਕੋਈ ਮਤਲਬ ਤੁਹਾਡਾ ਨਾਮ ਹੀ ਲਾ ਲਈਏ ਕਿਸੇ ਦਾ ਆਪਣਾ, ਠੀਕ ਆ। ਜਿੱਦਾਂ ਕਿ ਤੁਹਾਡਾ ਹੁਣ ਨਾਂ ਕਾਫੀਆਂ ਦੇ, ਜਿੱਦਾਂ ਜਗਦੀਪ ਹੋ ਗਿਆ ਜੀ, ਠੀਕ ਆ ਜੀ, ਜਾਂ ਕੋਈ ਮਤਲਬ ਗਗਨਦੀਪ ਸਿੰਘ ਹੋ ਗਿਆ, ਜਾਂ ਮਤਲਬ ਕੁਝ ਵੀ ਹੋ ਗਿਆ, ਇਦਾਂ ਦੇ ਨਾਮ ਹੋ ਗਏ। ਤਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਸੇਮ ਨਾਮ ਦੇ ਕੋਈ ਇੱਕ ਤੋਂ ਵੱਧ ਮੁੰਡੇ ਹੋ ਸਕਦੇ ਆ, ਪਰ ਸੇਮ ਬੈਲਟ ਨੰਬਰ ਨਹੀਂ ਹੋਊਗਾ। ਤੁਹਾਡੀ ਪਹਿਚਾਣ ਤੁਹਾਡੇ ਨਾਮ ਤੋਂ ਨਹੀਂ ਹੋਣੀ, ਤੁਹਾਡੀ ਪਹਿਚਾਣ ਤੁਹਾਡੇ ਬੈਲਟ ਨੰਬਰ ਤੋਂ ਹੋਣੀ ਆ। ਐਗਜ਼ਾਮਪਲ ਇੱਕ ਹੋਰ ਦਿੰਨਾ, ਰੱਬ ਨਾ ਕਰੇ ਵੀ ਅਸੀਂ ਮਤਲਬ ਮੇਰੇ ਨਾਮ ਦਾ ਕੋਈ ਹੋਰ ਬੰਦਾ ਹੋਵੇ, ਠੀਕ ਆ ਜੀ, ਉਹਦਾ ਕਿਸੇ ਕੇਸ ਦੇ ਵਿੱਚ ਨਾਮ ਆ, ਠੀਕ ਆ, PrincePreet Singh, ਬੈਲਟ ਨੰਬਰ ਇੰਨਾ, ਜਲੰਧਰ ਸੀਪੀ।
ਠੀਕ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਮੰਨ ਕੇ ਚੱਲੋ ਵੀ ਮੈਨੂੰ ਕਿਸੇ ਨੇ ਫੋਨ ਕਰਕੇ ਕਹਿਤਾ ਵੀ ਯਾਰ ਪ੍ਰਿੰਸ, ਮਤਲਬ ਕਿ ਆ ਤੇਰਾ ਫਲਾਨੇ ਕੇਸ ਵਿੱਚ ਨਾਮ ਆ, ਤੁਸੀਂ ਇਨਵੈਸਟੀਗੇਸ਼ਨ ਕੀਤੀ ਆ, ਮਤਲਬ ਉਹਦਾ ਕੀ ਬਣਿਆ ਜਾਂ ਕੀ ਸੀ। ਮੈਂ ਕਹੂੰਗਾ ਮੈਂ ਤਾਂ ਕੇਸ ਦੇ ਵਿੱਚ ਹੀ ਨਹੀਂ, ਮੈਂ ਤਾਂ ਕੋਈ ਗਵਾਹੀ ਨਹੀਂ ਜਾਂ ਕੁਝ ਵੀ ਹਨਾ। ਤਾਂ ਉਹਨੇ ਕਹਿਣਾ ਯਾਰ ਵੀ ਤੇਰਾ ਬੈਲਟ ਨੰਬਰ ਕਿੰਨਾ? ਮੈਂ ਕਹੂੰਗਾ ਮੇਰਾ ਬੈਲਟ ਨੰਬਰ ਇੰਨਾ। ਅੱਛਾ ਠੀਕ ਆ, ਓਕੇ ਓਕੇ। ਫਿਰ ਦੂਜਾ ਹੋਣਾ ਯਾਰ ਉਹਦਾ ਬੈਲਟ ਨੰਬਰ ਆਉਂਦਾ, ਠੀਕ ਆ ਠੀਕ ਆ, ਓਕੇ ਓਕੇ। ਤਾਂ ਬੈਲਟ ਨੰਬਰ ਆਪਾਂ ਨੂੰ ਤਾਂ ਦਿੱਤਾ ਜਾਂਦਾ ਤਾਂ ਕਿ ਆਪਣਾ ਜਿਹੜਾ ਇੱਕ ਯੂਨੀਕ ਕੋਡ ਦੇ ਅਨੁਸਾਰ ਜਿਹੜੀ ਆਪਣੀ ਉਹ ਪਹਿਚਾਣ ਹੋ ਸਕੇ, ਠੀਕ ਆ। ਤਾਂ ਕਰਕੇ ਜਿਹੜਾ ਮਤਲਬ ਕਿ ਆਪਾਂ ਨੂੰ ਬੈਲਟ ਨੰਬਰ ਜਿਹੜਾ ਦਿੱਤਾ ਜਾਂਦਾ ਵੀ ਕੋਈ ਇਨ ਕੇਸ ਕੋਈ ਚੰਗੀ ਚੀਜ਼ ਜਾਂ ਮਾੜੀ ਚੀਜ਼ ਦੇ ਵਿੱਚ ਤੁਹਾਡਾ ਨਾਮ ਆਉਂਦਾ ਜਾਂ ਚੰਗੀ ਚੀਜ਼ ਦੇ ਵਿੱਚ ਨਾਮ ਆਉਂਦਾ ਗਾ, ਤਾਂ ਉਹਦੇ ਵਿੱਚ ਕਲੈਰੀਫਾਈ ਹੋ ਸਕੇ ਕਿ ਇਹ ਕਿਹੜਾ ਬੈਲਟ, ਮਤਲਬ ਬੈਲਟ ਨੰਬਰ ਕੀ ਆ। ਜਦੋਂ ਆਪਣੇ ਖਿਲਾਫ ਕੋਈ ਕਾਰਵਾਈ ਖੁੱਲਦੀ ਆ ਜਾਂ ਆਪਾਂ ਨੂੰ ਕੋਈ ਐਪਰੀਸ਼ੀਏਸ਼ਨ ਮਿਲਦੀ ਆ, ਤਾਂ ਬਕਾਇਦਾ ਆਪਣੇ ਨਾਮ ਦੇ ਮਗਰ ਆਪਣਾ ਬੈਲਟ ਨੰਬਰ ਜਿਹੜਾ ਹੁੰਦਾ ਉਹ ਵੀ ਆਹ ਬੰਦੇ ਨੇ ਮਤਲਬ ਵਧੀਆ ਕੰਮ ਕੀਤਾ, ਆਹ ਬੈਲਟ ਨੰਬਰ ਆ, ਇਹਨੂੰ ਆਹ ਅਵਾਰਡ ਦਿੱਤਾ ਜਾਣਾ, ਠੀਕ ਆ ਜੀ। ਤੇ ਜੇਕਰ ਕੋਈ ਮਾੜਾ ਕੰਮ ਕੀਤਾ ਉਹਨੇ, ਠੀਕ ਆ, ਕੋਈ ਮਤਲਬ ਕਿਸੇ ਦਾ ਸਾਥ ਦਿੱਤਾ ਕੋਈ ਨਸ਼ੇ ਦੇ ਵਿੱਚ ਜਾਂ ਜੋ ਵੀ ਆ, ਤਾਂ ਫਿਰ ਵੀ ਉਹਦੇ ਨਾਮ ਮਗਰ ਉਹਦੇ ਬੈਲਟ ਨੰਬਰ ਲਿਖਿਆ ਜਾਣਾ ਵੀ ਇਹਦੇ ਜਿਹੜਾ ਮੁਲਾਜ਼ਮ ਇਹਨੂੰ ਸਸਪੈਂਡ ਕੀਤਾ ਜਾਂਦਾ, ਫਲਾਨਾ ਇਹ ਉਹ। ਜੇਕਰ ਬੈਲਟ ਨੰਬਰ ਨਾ ਹੋਵੇ ਤਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਵੀ ਇੱਕ ਨਾਮ ਦੇ ਕਿੰਨੇ ਸਾਰੇ ਮੁਲਾਜ਼ਮ ਹੁੰਦੇ, ਤਾਂ ਫਿਰ ਪਤਾ ਹੀ ਨਹੀਂ ਲੱਗਣਾ ਵੀ ਕਿਹੜੇ ਬੰਦੇ ਨੇ ਵਧੀਆ ਕੰਮ ਕੀਤਾ ਤੇ ਕਿਹੜੇ ਬੰਦੇ ਨੇ ਘਟੀਆ ਕੰਮ ਕੀਤਾ, ਠੀਕ ਆ ਜੀ। ਤਾਂ ਇਹ ਜਿਹੜੇ ਬੈਲਟ ਨੰਬਰ ਆ, ਹਰੇਕ ਤੁਹਾਡਾ ਜਿਸ ਵੀ ਜ਼ਿਲ੍ਹੇ 'ਚ ਤੁਸੀਂ ਭਰਤੀ ਹੋਏ ਹੋ ਨਾ, ਠੀਕ ਆ, ਤੁਹਾਡਾ ਨਾਮ, ਤੁਹਾਡੇ ਨਾਮ ਦੇ ਮਗਰ ਤੁਹਾਡਾ ਬੈਲਟ ਨੰਬਰ ਆਉਣਾ, ਨਾਲ ਤੁਹਾਡਾ ਜ਼ਿਲ੍ਹਾ ਆਉਣਾ, ਠੀਕ ਆ ਜੀ। ਜਿਸ ਵੀ ਜ਼ਿਲ੍ਹੇ ਵਿੱਚ ਤੁਸੀਂ ਭਰਤੀ ਹੋਏ ਆ, ਉਹ ਜ਼ਿਲ੍ਹੇ ਦਾ ਨਾਮ ਲੱਗਣਾ। ਜੇਕਰ ਤੁਸੀਂ ਫਰੀਦਕੋਟ ਭਰਤੀ ਹੋਏ ਤਾਂ FDK ਲੱਗ ਜਾਊਗਾ, ਜੇ ਤੁਸੀਂ ਮੁਕਤਸਰ ਦੇ ਵਿੱਚ ਭਰਤੀ ਹੋਏ ਤਾਂ SMS ਲੱਗ ਜਾਊਗਾ, ਸ੍ਰੀ ਮੁਕਤਸਰ ਸਾਹਿਬ ਲੱਗ ਜਾਊਗਾ, ਠੀਕ ਆ। ਜੇਕਰ ਤੁਸੀਂ ਮੋਗੇ ਵਿੱਚ ਭਰਤੀ ਹੋਏ ਤਾਂ ਸਾਰਾ ਮਤਲਬ ਮੋਗਾ ਹੀ ਲਿਖਿਆ ਜਾਂਦਾ ਉਹਦੇ ਪਿੱਛੇ, ਮੋਗਾ, ਠੀਕ ਆ ਜੀ। ਜੇ ਤੁਸੀਂ ਲੁਧਿਆਣਾ CP ਵਿੱਚ ਭਰਤੀ ਹੋਏ ਤਾਂ LDH/CP, ਠੀਕ ਆ। ਜਲੰਧਰ 'ਚ ਭਰਤੀ ਹੋਏ ਹੋ, ਤੁਹਾਡਾ ਨਾਮ, ਤੁਹਾਡਾ ਬੈਲਟ ਨੰਬਰ ਤੇ ਤੁਹਾਡਾ ਜ਼ਿਲ੍ਹਾ, ਜਿੱਦਾਂ ਕਿ ਜਲੰਧਰ JAL/CP। ਇਸੇ ਤਰ੍ਹਾਂ ਹੀ ਸਾਰੇ ਜਿਹੜਾ ਵੀ ਬੰਦਾ ਜਿਹੜੇ ਜ਼ਿਲ੍ਹੇ 'ਚ ਭਰਤੀ ਹੋਇਆ। ਤੇ ਉਸ ਤੋਂ ਬਿਨਾਂ ਆਪਾਂ ਜੇ ਗੱਲ ਕਰੀਏ ਬਟਾਲੀਅਨਸ ਦੀ ਵੀ, ਜਿੱਦਾਂ ਕਿ ਮੈਂ ਹੁਣ ਚਾਰ ਬਟਾਲੀਅਨਸ ਦੀ ਗੱਲ ਕੀਤੀ ਹੈ, ਤੇ ਚਾਰ ਬਟਾਲੀਅਨ ਦੇ ਜਿਹੜੇ ਮੁੰਡੇ ਕੁੜੀਆਂ ਹਨਾ, ਠੀਕ ਆ, ਉਹ ਹੈ ਤਾਂ ਜਲੰਧਰ ਹੀ ਪੋਸਟਡ ਆ, ਮਤਲਬ ਜਲੰਧਰ ਪੋਸਟਿੰਗ ਹੋਊਗੀ ਉਹਨਾਂ ਦੀ, ਠੀਕ ਆ। ਤੇ ਬਟ ਸਪੋਜ਼ ਕਰੋ 75 ਬਟਾਲੀਅਨ ਦੇ ਵਿੱਚ ਵੀ ਕੋਈ ਮਨਪ੍ਰੀਤ ਨਾਮ ਦਾ ਮੁੰਡਾ, 80 ਬਟਾਲੀਅਨ 'ਚ ਵੀ ਮਨਪ੍ਰੀਤ ਨਾਮ ਦਾ ਮੁੰਡਾ, ਠੀਕ ਆ, ਮਤਲਬ ਹਰੇਕ ਬਟਾਲੀਅਨ 'ਚ ਮਨਪ੍ਰੀਤ ਨਾਮ ਦਾ ਮੁੰਡਾ ਤੁਹਾਨੂੰ ਮਿਲ ਜੂਗਾ, ਕਾਮਨ ਜਿਹਾ ਨਾਮ ਆ ਹਨਾ, ਜਾਂ ਗੁਰਪ੍ਰੀਤ ਹੋ ਗਿਆ, ਮਨਪ੍ਰੀਤ ਹੋ ਗਿਆ, ਠੀਕ ਆ। ਤਾਂ ਇਦਾਂ ਦੇ ਜਿੱਦਾਂ ਮੁੰਡਿਆਂ ਦੇ ਵੀ ਨਾਮ ਹੁੰਦੇ, ਕੁੜੀਆਂ ਦੇ ਨਾਮ ਵੀ ਹੁੰਦੇ ਹਨਾ। ਤਾਂ ਹੁਣ ਮਨਪ੍ਰੀਤ ਸਿੰਘ ਜਿਹਦੇ ਮਗਰ ਲਿਖਿਆ ਮਨਪ੍ਰੀਤ ਸਿੰਘ ਅਬਲੀਕ 75 PAP, ਠੀਕ ਆ। ਤਾਂ ਹੁਣ ਜਿੱਦਾਂ ਕਿ ਮੈਂ ਗੱਲ ਕਰ ਰਿਹਾ ਵੀ ਮਨਪ੍ਰੀਤ ਸਾਰੇ ਬਟਾਲੀਅਨਸ ਦੇ ਵਿੱਚ ਹੈਗੇ ਆ, ਬਟ ਉਹਨਾਂ ਦੀ ਬਟਾਲੀਅਨਸ ਅਲੱਗ-ਅਲੱਗ ਆ। ਹੁਣ ਪਤਾ ਕਿਵੇਂ ਲੱਗੂਗਾ ਬੰਦਾ ਕਿਹੜੀ ਬਟਾਲੀਅਨ ਦਾ ਇਹ? ਹੁਣ ਚਾਰ ਬੰਦੇ ਖੜੇ ਆ, ਠੀਕ ਆ, ਹੁਣ ਚਾਰਾਂ ਬੰਦੇ ਨੂੰ ਪੁੱਛੋ ਤੁਹਾਡਾ ਨਾਮ ਕੀ ਆ, ਉਹਨੇ ਕਿਹਾ ਮੇਰਾ ਨਾਮ ਵੀ ਮਨਪ੍ਰੀਤ, ਮੇਰਾ ਨਾਮ ਵੀ, ਮੇਰਾ ਨਾਮ ਵੀ, ਮੇਰਾ ਨਾਮ ਵੀ। ਅੱਛਾ ਠੀਕ ਆ, ਓਕੇ, ਤੇਰੀ ਬਟਾਲੀਅਨ ਕਿਹੜੀ ਹੈ, ਬੈਲਟ ਨੰਬਰ ਕਿੰਨਾ? ਠੀਕ ਹੈ, ਮਨਪ੍ਰੀਤ ਸਿੰਘ ਹੈ ਜੀ, ਮੇਰਾ ਬੈਲਟ ਨੰਬਰ ਹੈਗਾ ਜੀ 1010, ਠੀਕ ਆ, 75 PAP, ਤਾਂ ਪਤਾ ਲੱਗ ਜਾਊਗਾ ਵੀ ਇਹ ਬੰਦੇ ਦਾ ਬੈਲਟ ਨੰਬਰ ਇਹ ਆ ਤੇ ਇਹ 75 PAP ਤੋਂ ਬਿਲੋਂਗ ਕਰਦਾ, ਠੀਕ ਹੈ, ਮਤਲਬ ਇਹਦਾ 75 PAP ਦਾ ਨੰਬਰ ਆ, ਠੀਕ ਆ। ਦੂਜੇ ਬੰਦੇ ਦਾ ਵੀ ਸੇਮ ਨੰਬਰ ਆ ਵੀ 1010 ਹੀ ਉਹਦਾ, ਠੀਕ ਹੈ, ਬਟ ਉਹਨੇ ਮਗਰ ਲਿਖਿਆ 80 PAP। Belt number same ਹੋ ਸਕਦੇ ਆ, ਪਰ ਜ਼ਿਲ੍ਹਾ ਸੇਮ ਨਹੀਂ ਹੋ ਸਕਦਾ ਜਾਂ ਬਟਾਲੀਅਨ ਸੇਮ ਨਹੀਂ ਹੋ ਸਕਦੀ। ਹੁਣ ਸਪੋਜ਼ ਕਰੋ ਵੀ ਮੇਰਾ ਬੈਲਟ ਨੰਬਰ ਆ ਜਿਹੜਾ, ਉਹ ਕਿਸੇ ਹੋਰ ਜ਼ਿਲ੍ਹੇ ਦਾ ਬੈਲਟ ਨੰਬਰ ਵੀ ਹੋ ਸਕਦਾ, ਬਟ ਉਹਦੇ ਪਿੱਛੇ ਉਹਦਾ ਜ਼ਿਲ੍ਹੇ ਦਾ ਨਾਮ ਅਲੱਗ ਹੋਊਗਾ, ਠੀਕ ਹੈ ਜੀ। ਹੁਣ ਜਿੱਦਾਂ ਕਿ ਮੇਰਾ ਨਾਮ ਹੈ ਪ੍ਰਿੰਸਪ੍ਰੀਤ ਸਿੰਘ, ਮੇਰਾ ਬੈਲਟ ਨੰਬਰ 1000, ਪਿੱਛੇ ਲੱਗ ਗਿਆ ਜਲੰਧਰ CP, ਠੀਕ ਹੈ ਜੀ। ਕੋਈ ਹੋਰ ਮੁੰਡਾ ਜਿੱਦਾਂ ਕਹਿ ਦਈਏ ਵੀ ਅਨਮੋਲਪ੍ਰੀਤ ਸਿੰਘ, ਠੀਕ ਆ, ਜਾਂ ਗੁਰਜੀਤ ਸਿੰਘ, ਗੁਰਦੇਵ ਸਿੰਘ, ਠੀਕ ਆ, ਤਾਂ ਕੋਈ ਵੀ ਨਾਮ ਲੈ ਲਓ, ਠੀਕ ਆ, ਉਹਦਾ ਬੈਲਟ ਨੰਬਰ ਵੀ 1010 ਆ, ਠੀਕ ਹੈ। ਬੈਲਟ ਨੰਬਰ ਸੇਮ ਹੋ ਗਿਆ, ਮੇਰਾ ਵੀ 1010 ਆ, ਤਾਂ ਕਿਸੇ ਹੋਰ ਬੰਦੇ ਦਾ ਵੀ 1010 ਆ, ਬਟ 1010 ਮੇਰਾ ਜਲੰਧਰ CP ਦਾ, ਤਾਂ ਮੇਰੇ ਦੋਸਤ ਦਾ ਜਿਹੜਾ ਕੋਈ ਲੁਧਿਆਣੇ CP ਦਾ, ਠੀਕ ਆ, ਉਹਦਾ ਬੈਲਟ ਨੰਬਰ ਵੀ ਮੈਂ ਕਹਿੰਦਾ ਵੀ ਤੇਰਾ ਬੈਲਟ ਨੰਬਰ ਸੇਮ ਆ, ਤੇ ਉਹਨੇ ਕਹਿਣਾ ਮੇਰਾ ਜਿਹੜਾ ਮਤਲਬ ਜ਼ਿਲ੍ਹਾ ਹੈਗਾ ਉਹ ਲੁਧਿਆਣਾ CP ਆ। ਜਾਂ ਦੇਖੋ ਜਿਵੇਂ ਮੈਂ ਇੱਕ ਹੋਰ ਐਗਜ਼ਾਮਪਲ ਦਿੰਨਾ, CP ਦੇ ਨੰਬਰ ਅਲੱਗ ਹੋਣਗੇ ਔਰ ਰੂਰਲ ਦੇ ਨੰਬਰ ਅਲੱਗ ਹੋਣਗੇ, ਠੀਕ ਆ। ਮੇਰਾ ਬੈਲਟ ਨੰਬਰ ਆ ਜਿਹੜਾ ਜਲੰਧਰ CP ਦਾ, ਠੀਕ ਆ, ਲੁਧਿਆਣਾ ਰੂਰਲ ਜਿਹੜਾ, ਜਿੱਦਾਂ ਕਿ ਹੁਣ ਮੇਰਾ ਬੈਲਟ ਨੰਬਰ ਜਲੰਧਰ CP ਦਾ ਔਰ ਜਲੰਧਰ ਰੂਰਲ ਦਾ ਵੀ ਸੇਮ ਬੈਲਟ ਨੰਬਰ ਹੋ ਸਕਦਾ, ਬਟ ਉਹਦੇ ਮਗਰ ਕੀ ਲੱਗੂਗਾ? JAL bracket ਦੇ ਵਿੱਚ R। ਤਾਂ ਜਿਹੜੀ ਤੁਸੀਂ ਮੰਨ ਕੇ ਚੱਲੋ ਵੀ ਜਿਹੜੀ ਜੱਦੋ-ਜਹਿਦ ਹੁਣ ਤੱਕ ਵਰਦੀ ਪਾਉਣ ਲਈ ਕੀਤੀ ਹੈ ਨਾ ਤੁਸੀਂ, ਉਹ ਅਸਲ ਦੇ ਵਿੱਚ ਵਰਦੀ ਪਾਉਣ ਲਈ ਨਹੀਂ, ਉਹ ਮਹਿਕਮੇ ਦਾ ਬੈਲਟ ਨੰਬਰ ਇਸ਼ੂ ਕਰਾਉਣ ਲਈ ਕੀਤੀ ਆ, ਠੀਕ ਆ। ਜੇ ਬੈਲਟ ਨੰਬਰ ਮਿਲੂਗਾ ਤੁਹਾਨੂੰ, ਜਿੱਦੇ ਤੁਹਾਨੂੰ ਬੈਲਟ ਨੰਬਰ ਮਿਲ ਗਿਆ, ਬੈਲਟ ਨੰਬਰ ਮਿਲਣ ਤੋਂ ਬਾਅਦ ਤੁਸੀਂ ਵਰਦੀ ਦੇ ਹੱਕਦਾਰ ਆ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਵਰਦੀਆਂ ਸਵਾਓ, ਠੀਕ ਆ, ਵਧੀਆ, ਉਹਦਾ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਕਾਬਲ ਬਣੇ ਹੋ, ਇਸ ਤੁਸੀਂ ਮਿਹਨਤ ਕੀਤੀ ਸੀ, ਠੀਕ ਆ, ਪਰ ਤੁਹਾਡੀ ਪਹਿਚਾਣ ਅਸਲ 'ਚ ਉਸ ਦਿਨ ਹੋਣੀ ਆ ਜਿਸ ਦਿਨ ਤੁਹਾਡਾ ਬੈਲਟ ਨੰਬਰ ਮਿਲ ਗਿਆ ਤੁਹਾਨੂੰ, ਠੀਕ ਹੈ ਜੀ। ਤਾਂ ਕੋਈ ਵੀ ਤੁਹਾਨੂੰ ਨਾ ਪੁਰਾਣਾ ਮੁਲਾਜ਼ਮ ਜਿੱਦਾਂ ਕੋਈ ਮਿਲ ਜੇ, ਜਿੱਦਾਂ ਹੁਣ ਮੈਂ ਕੱਲ ਵੀ ਇੱਥੋਂ ਹੀ ਚੱਕੀ ਸੀਗੀ, ਤਾਂ ਹੁਣ ਸਾਨੂੰ ਮੈਂ ਆਪਦੀ ਐਗਜ਼ਾਮਪਲ ਦਿੰਦਾ, ਸਾਨੂੰ ਕੋਈ ਮੁਲਾਜ਼ਮ ਕੋਈ ਮਿਲ ਜੇ ਹਨਾ, ਕੋਈ ਪੁਰਾਣਾ ਮਤਲਬ ਕੋਈ ਮਤਲਬ ਕਿਤੇ ਵੀ ਜਾਂਦੇ ਡਿਊਟੀ ਜਾਂਦੇ ਆ, ਤੇ ਇਨ ਫਿਊਚਰ ਤੁਸੀਂ ਵੀ ਜਾਓਗੇ ਤਾਂ ਤੁਹਾਨੂੰ ਇਹ ਨਹੀਂ ਪੁੱਛਿਆ ਜਾਊਗਾ ਵੀ ਤੂੰ ਕਿੱਥੋਂ ਦਾ ਭਰਤੀ ਆ। ਤੁਹਾਨੂੰ ਪਤਾ ਕੀ ਪੁੱਛਿਆ ਜਾਊਗਾ? ਤੇਰਾ ਬੈਲਟ ਨੰਬਰ ਕਿਹੜੇ ਜ਼ਿਲ੍ਹੇ ਦਾ। ਮਤਲਬ ਹੈ ਸੇਮ ਚੀਜ਼, ਸੇਮ ਹੀ ਆ, ਠੀਕ ਹੈ, ਪਰ ਇਹ ਨਹੀਂ ਪੁੱਛਿਆ ਜਾਊਗਾ ਤੂੰ ਭਰਤੀ ਕਿੱਥੋਂ ਦਾ, ਤੇਰਾ ਬੈਲਟ ਨੰਬਰ ਕਿੱਥੋਂ ਦਾ, ਠੀਕ ਹੈ। ਬੈਲਟ ਨੰਬਰ ਤੋਂ ਹੀ ਆਪਣੀ ਪਹਿਚਾਣ ਹੋਣੀ ਵੀ ਆਪਣਾ ਜਲੰਧਰ CP ਦੇ ਆ ਜਾਂ ਜਲੰਧਰ ਰੂਰਲ ਦੇ ਆ, ਲੁਧਿਆਣਾ ਰੂਰਲ ਦੇ ਆ, ਲੁਧਿਆਣਾ CP ਦੇ ਆ, ਫਰੀਦਕੋਟ ਦੇ ਆ, ਮੁਕਤਸਰ ਦੇ ਆ। ਤੁਹਾਡੇ ਨਾਮ ਦੇ ਮਗਰ ਬੈਲਟ ਨੰਬਰ ਪਲੱਸ ਤੁਹਾਡਾ ਜ਼ਿਲ੍ਹਾ ਪਲੱਸ ਜਾਂ ਤੁਹਾਡੀ ਬਟਾਲੀਅਨ ਦਾ ਨੰਬਰ ਲੱਗੂਗਾ, ਠੀਕ ਹੈ। ਤਾਂ ਇਹ ਸਾਰਾ ਜਿਹੜਾ ਫੰਡਾ ਮੈਂ ਮਤਲਬ ਪੂਰੀ ਡਿਟੇਲ 'ਚ ਸਮਝਾਇਆ ਤਾਂ ਕਿ ਤੁਹਾਨੂੰ ਕੋਈ ਕੱਚ ਨਾ ਰਹਿ ਜੇ, ਵੀਡੀਓ ਜ਼ਰੂਰ ਲੰਬੀ ਹੋ ਗਈ ਹੋਊਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਬਟ ਮੇਰਾ ਮਕਸਦ ਹੁੰਦਾ ਕਿ ਤੁਹਾਡੇ ਦਿਮਾਗ ਦੇ ਵਿੱਚ ਜਿਹੜੀ ਉਹ ਗੱਲ ਪੈ ਜਾਵੇ ਤਾਂ ਕਿ ਤੁਹਾਨੂੰ ਮਤਲਬ ਕਿ ਕੋਈ ਜਿਹੜਾ ਉਹ ਡਾਊਟ ਨਾ ਰਹਿ ਸਕੇ। ਤੇ ਮੇਰੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਕਿ ਮੈਂ ਵਾਰ-ਵਾਰ ਇੱਕੋ ਟੌਪਿਕ ਦੀ ਵੀਡੀਓ ਬਣਾਉਣ ਤੋਂ ਮੈਂ ਇੱਕ ਵਾਰ ਖੁੱਲ੍ਹ ਕੇ ਤੁਹਾਨੂੰ ਜਿਹੜਾ ਸਾਰਾ ਚੀਜ਼ ਸਮਝਾ ਦਿਆਂ ਤਾਂ ਕਿ ਤੁਹਾਨੂੰ ਜਿਹੜਾ ਉਹ ਚੰਗੀ ਤਰ੍ਹਾਂ ਸਮਝ ਲੱਗੇ। ਤੇ ਵੀਡੀਓ ਸਾਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜਾ ਉਹ ਪਤਾ ਲੱਗੇ। ਤੇ ਵੀਡੀਓ ਸਾਰੀ ਚੰਗੀ ਤਰ੍ਹਾਂ ਦੇਖਿਆ ਕਰੋ, ਪੂਰੀ ਦੇਖਿਆ ਕਰੋ ਤਾਂ ਕਿ ਤੁਹਾਡੇ ਜਿਹੜੇ ਸਾਰੇ ਡਾਊਟਸ ਆ ਉਹ ਕਲੀਅਰ ਹੋ ਜਾਇਆ ਕਰਨ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਆ, ਉਹ ਰਹਿ ਗਿਆ ਹੋਇਆ ਤਾਂ ਮੈਨੂੰ ਪੁੱਛ ਲਿਓ, ਠੀਕ ਆ। ਵੈਸੇ ਤਾਂ ਮੈਂ ਬੈਲਟ ਨੰਬਰ ਦੇ ਰਿਲੇਟਡ ਕੋਈ ਡਾਊਟ ਤੁਹਾਡਾ ਰਹਿਣ ਨਹੀਂ ਦਿੱਤਾ ਗਾ, ਡਿਸਟ੍ਰਿਕਟ ਹੋਵੇ ਚਾਹੇ ਆਰਮਡ ਹੋਵੇ, ਠੀਕ ਆ। ਤੇ ਫਿਰ ਵੀ ਜੇਕਰ ਤੁਹਾਡਾ ਕੋਈ ਡਾਊਟ ਹੋਇਆ ਤਾਂ ਮੈਨੂੰ ਪੁੱਛ ਲਿਓ। ਤੇ ਇਸੇ ਤਰ੍ਹਾਂ ਆਪਣੇ ਟੌਪਿਕ ਕਿਹੜੇ ਹੈਗੇ ਸੁਜੈਸਟ ਕਰ ਦਿਓ। ਜੇ ਮੰਨ ਕੇ ਚੱਲੋ ਹੁਣ ਤੁਸੀਂ ਮੈਨੂੰ ਟੌਪਿਕ ਦੱਸ ਰਹੇ ਨੇ ਬੈਲਟ ਨੰਬਰ ਦਾ, ਹੁਣ ਮੈਨੂੰ ਥੋੜ੍ਹੀ ਪਤਾ ਸੀਗਾ ਵੀ ਤੁਹਾਨੂੰ ਬੈਲਟ ਨੰਬਰ ਬਾਰੇ ਵੀ ਕੋਈ ਕੁਐਸਚਨ ਕਰੂਗਾ ਤੇ ਮੈਨੂੰ ਇਸ ਚੀਜ਼ ਤੇ ਵੀਡੀਓ ਬਣਾਉਣੀ ਪਊਗੀ। ਤਾਂ ਅੱਜ ਹੀ ਮੈਂ ਕਮੈਂਟ ਪੜ੍ਹਿਆ ਤੇ ਅੱਜ ਹੀ ਮੈਂ ਇਸ ਤੇ ਮਤਲਬ ਵੀਡੀਓ ਬਣਾਤੀ। ਤੇ ਉਮੀਦ ਕਰਦਾ ਕਿ ਤੁਸੀਂ ਮਤਲਬ ਕਿ ਜਿਹੜਾ ਇਸੇ ਤਰ੍ਹਾਂ ਅੱਗੇ ਦੇ ਅੱਗੇ ਮੈਨੂੰ ਟੌਪਿਕ ਦੱਸਦੇ ਰਹੋਗੇ ਤੇ ਮੈਂ ਤੁਹਾਡੇ ਟੌਪਿਕ ਕਲੀਅਰ ਕਰਦਾ ਰਹੂੰਗਾ, ਕਿਉਂਕਿ ਤੁਸੀਂ ਪ੍ਰੋਸੈਸ ਦੇ ਵਿੱਚੋਂ ਗੁਜ਼ਰ ਰਹੇ ਹੋ, ਤੁਸੀਂ ਹਰ ਦਿਨ ਹਰ ਇੱਕ ਚੀਜ਼ ਨੂੰ ਫੇਸ ਕਰਦੇ ਹੋ, ਨਵੀਆਂ ਚੀਜ਼ਾਂ ਫੇਸ ਕਰਦੇ ਹੋ, ਨਵੇਂ ਤੁਹਾਡੇ ਕੁਐਸਚਨ ਬਣਦੇ ਨੇ ਦਿਮਾਗ ਦੇ ਵਿੱਚ, ਤੇ ਮੇਰੇ ਨਾਲ ਸ਼ੇਅਰ ਕਰਦੇ ਰਹੋ ਤੇ ਮੈਂ ਉਸ ਤੇ ਜਿਹੜੀ ਉਹ ਵੀਡੀਓ ਬਣਾਉਂਦਾ ਰਹੂੰਗਾ। ਤੇ ਇਸੇ ਤਰ੍ਹਾਂ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਆ ਕਰੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਰੱਖ ਕੇ ਜਾਇਓ ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲ ਸਕੇ ਤੇ ਮੈਂ ਤੁਹਾਡੇ ਅੱਗੇ ਜਿਹੜੇ ਹੋਰ ਟੌਪਿਕ ਕਲੀਅਰ ਕਰਦਾ ਰਹਾਂ। ਤੇ ਇਸੇ ਤਰ੍ਹਾਂ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ।